ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, video like, share, comment, channel follow ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ ਤੇ ਲਾਈਕ ਕਰ ਦਿਓ ਭਰਾ ਬਣ ਕੇ ਤੇ ਚੈਨਲ ਫੋਲੋ ਕਰ ਦਿਓ। 18-7 ਟਰਾਲਾ ਤੇ ਪੂਰਾ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਹੈਗਾ ਬਟਾਲਾ। 56 ਇੰਚ ਮੱਛੀ ਹੁੱਕ ਆ ਤੇ 3.5 ਫੁੱਟ ਬੈੱਡ ਆ, 7 ਫੁੱਟ ਚੌੜਾ ਤੇ 18 ਫੁੱਟ ਲੰਮਾ। 10 ਇੰਚੀ ਗਾਡਰਾਂ ਤੇ ਦੂਹਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ ਤੇ ਰੇਲ ਦਾ ਹਿੱਸਾ 20 ਬਾਈ ਦੇ ਬੈਰਿੰਗਾਂ। ਡਾਲੇ ਨੂੰ ਕਲੱਚ ਲੱਗੇ ਆ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ। ਰੱਸੇ ਕਸਣ ਵਾਲਾ ਵੀ ਲੱਗਿਆ ਤੇ ਰੱਸੇ ਗੱਠੇ ਕਰਨ ਵਾਲਾ ਵੀ ਲੱਗਿਆ। ਤੇ ਪੂਰਾ ਮੋਡੀਫਾਈ ਫੁੱਲ ਟਰਾਲਾ ਹੋਇਆ ਵਾ ਤੇ ਟੋਕੇ ਦਾ ਰੰਗ ਕੀਤਾ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਦੀ ਗਾ ਪੂਰਾ ਤੇ ਏਰੀਆ ਹੈਗਾ ਬਟਾਲਾ, ਬਟਾਲਾ ਏਰੀਆ ਵੀਰ ਦਾ, ਉੱਥੇ ਖੜਾ ਇਹ 18-7 ਦਾ ਟਰਾਲਾ ਤੇ ਸੇਲ ਦਾ ਮਾਲ ਲੱਗਿਆ, ਟਾਟਾ ਸੇਲ ਦਾ, ਪਿਓਰ ਪਿਓਰ ਟਾਟਾ ਸੇਲ ਦਾ ਮਾਲ ਲੱਗਿਆ। ਐਲਗੀ ਡਿੱਪਰ ਲੱਗੇ ਆ, ਲਾਈਟਾਂ ਸਾਈਡਾਂ ਦੇ ਵੀ ਲੱਗੀਆਂ, ਮਗਰ ਵੀ ਲੱਗੀਆਂ, ਮੂਹਰੇ ਵੀ ਲੱਗੀਆਂ, ਜਗਮਗ ਜਗਮਗ ਕਰਦਾ, ਥੱਲੇ ਵੀ ਲੱਗੀਆਂ। ਇਹਦਾ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 5,90,000 ਰੁਪਈਆ। 5,90,000 ਰੁਪਈਆ ਰੇਟ ਆ ਤੇ ਥੰਮਣ ਸਿੰਘ ਦਾ ਬਣਿਆ ਵਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੰਜ ਤੇ ਕਿਹੜਾ ਪੰਜਾਂ ਬੰਦਿਆਂ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਜੋ 5000 ਰੁਪਏ ਲੈਸ ਕਰ ਦੇਣਗੇ। 2017 ਮਾਡਲ ਟਰੈਕਟਰ ਆ, ਡਬਲ ਡਿਸਟਰੀਬਿਊਟਰ ਆ, ਇੰਜਨ ਗੇਅਰ ਲਿਫਟ ਦਾ ਓਕੇ ਆ ਤੇ ਸੋਨਾਲੀਕਾ 60 ਦਾ, 16 ਦੇ ਟਾਇਰਾਂ 'ਚ ਆ। ਟੌਪ ਮਾਡਲ ਟਰੈਕਟਰ ਆ, ਘੋੜਾ ਬੰਪਰ ਲੱਗਿਆ 2.5 ਫੁੱਟਾ, 2.5 ਤੋਂ 3 ਫੁੱਟਾ ਲੱਗਿਆ ਤੇ ਇਹ ਨਵੇਂ ਟਾਇਰ 80-90 ਪਏ ਤੇ 2017 ਮਾਡਲ ਆ। ਏਰੀਆ ਹੈਗਾ ਬਠਿੰਡਾ। ਡੈਕ ਲੱਗਿਆ ਵਾ ਪੂਰਾ, ਉੱਤੇ ਯੂ ਪੈਪ ਲੱਗਿਆ ਵਾ, ਕੱਪੜੇ ਵਾਲੀ ਛਤਰੀ ਆ ਤੇ ਵਧੀਆ ਟਰੈਕਟਰ ਆ, ਇੰਜਨ ਗੇਅਰ ਲਿਫਟ ਦਾ ਓਕੇ। ਡਿਸਕ ਬ੍ਰੇਕਾਂ ਵਾ, ਡਬਲ ਕਲੱਚ 'ਚ ਆ ਤੇ ਪਾਵਰ ਸਟੀਅਰਿੰਗ 'ਚ ਆ ਤੇ 90 ਪੈਸੇ ਟਾਇਰ ਆ, ਚਿੱਪ ਵਾਲੀ ਕਾਪੀ ਨਾਲ ਆ, ਕਾਗਜ਼ ਪੱਤਰਾਂ ਤੇ ਓਕੇ ਆ ਟਰੈਕਟਰ ਸਾਰਾ ਤੇ ਸ਼ੀਸ਼ੇ ਵਾਂਗੂ ਚਲਕਦਾ। ਤੇ ਸੰਪਰਕ ਕਰ ਸਕਦੇ ਆ ਵੀਰ ਨਾਲ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ, ਰੇਟ ਦੱਸਿਆ ਨਹੀਂ ਉਹਨਾਂ ਨੇ, ਰੇਟ ਫੋਨ ਤੇ ਕਰਾਂਗੇ ਉਹਨਾਂ ਦੇ। ਤੇ ਏਰੀਆ ਬਠਿੰਡਾ ਜ਼ਿਲ੍ਹੇ ਦੇ ਵਿੱਚ ਖੜਾ ਇਹ।
ਫੋਰਡ 3600 ਆ, ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਰੰਗ ਪੇਂਟ ਦਾ ਨਵਾਂ ਹੋਇਆ ਵਾ, 2K ਦਾ ਪੇਂਟ 2K ਦਾ ਹੋਇਆ ਵਾ, ਟਾਇਰ ਜਮਾਂ ਨਵੇਂ ਚੜ੍ਹੇ ਵੇ ਆ। ਇਹ 92 ਮਾਡਲ ਵੀ ਆ, 93 ਮਾਡਲ ਵੀ, ਚਾਰ ਪੰਜ ਟਰੈਕਟਰ ਤਿਆਰ ਹੋਏ ਖੜ੍ਹੇ ਵੇ ਆ। ਕਿਸੇ ਵੀਰ ਭਾਈ ਨੇ ਕੌਡੀ ਵਾਲੇ ਨੇ ਲੈਣੇ ਹੋਣ ਜਾਂ ਲੱਕੀ ਡਰਾਅ ਵਾਲਿਆਂ ਨੇ ਲੈਣੇ ਹੋਣ ਤੇ ਆ ਕਿਹੜੇ ਕੱਢਦੇ ਆ ਕੂਪਨਾਂ 'ਚੋਂ, ਇਹਨਾਂ ਨੇ ਲੈਣੇ ਹੋਣ। ਫਾਈਬਰ ਦੀ ਛਤਰੀ ਲੱਗੀ ਹੋਊਗੀ, ਹੁੱਡ ਲੱਗਿਆ ਹੋਊਗਾ ਤੇ ਮਡਗਾਰਡ ਸਾਰਾ ਟਰੈਕਟਰ ਨਹੀਂ ਰਾਜਾ, ਕਿਵੇਂ ਏਜੰਸੀ 'ਚ ਆਉਂਦਾ ਉਵੇਂ ਰੰਗ ਹੋਇਆ ਵਾ। ਇੰਜਣ ਦਾ ਵੀ ਕੰਮ ਹੋਇਆ ਵਾ, ਲਿਫਟ ਦਾ ਵੀ ਕੰਮ ਹੋਇਆ, ਗੇਅਰ ਦਾ ਵੀ ਕੰਮ ਹੋਇਆ ਵਾ, ਫੁੱਲ ਗਰੰਟੀ ਆ। ਰੇਟ ਹੈਗਾ ਇਹਦਾ 2,20,000। ਬਿਆਸ ਰਈਏ ਕੋਲੇ ਪਿੰਡ ਆ ਤੇ ਵੀਰ ਦਾ ਬਿਆਸ ਕੋਲੇ ਪਿੰਡ ਆ, ਬਿਆਸ ਦੇ ਨਾਲ ਆ ਪਿੰਡ ਰਈਆ, ਰਈਆ ਪਿੰਡ ਆ ਬਿਆਸ ਦੇ ਨਾਲ। 580 ਘੰਟੇ ਟਰੈਕਟਰ ਚੱਲਿਆ, 744, ਜਮਾਂ ਨਵਾਂ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। 744 ਟਰੈਕਟਰ ਆ, 580 ਘੰਟੇ ਚੱਲਿਆ ਵਾ, 2023 ਮਾਡਲ ਆ, 744 ਟਰੈਕਟਰ ਜਮਾਂ ਨਵਾਂ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 98 ਪੈਸੇ ਟਾਇਰ ਪਏ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਡਿਸਕ ਬ੍ਰੇਕਾਂ, ਡਬਲ ਕਲੱਚ, ਡਬਲ ਡਿਸਟਰੀਬਿਊਟਰ, ਕੋਕਾ ਪੀਸ ਟਰੈਕਟਰ ਆ। ਕਿਸੇ ਸਾਸ ਕੋਕਾ ਕੇ ਤੇ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਹੈਗਾ, ਇਹਨਾਂ ਨੇ ਰੇਟ ਦੱਸਿਆ ਨਹੀਂ, ਰੇਟ ਤਾਂ ਪਤਾ ਨਹੀਂ, ਰੇਟ ਪਾਇਆ ਨਹੀਂ ਤੇ ਰੇਟ ਉਹ ਆਂਹਦੇ ਫੋਨ 'ਤੇ ਕਰਾਂਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ ਆ, ਜਮਾਂ ਹੀ ਨਵਾਂ ਟਰੈਕਟਰ ਆ, 580 ਘੰਟੇ ਕਿੰਨਾ ਕੁ ਚੱਲਿਆ ਹੁੰਦਾ। ਆਹ ਪਲੇਟ ਆ ਗਈ ਆ, ਸਭ ਕੁਛ ਪੜ੍ਹ ਸਕਦੇ ਆ। ਸੋਨਾਲੀਕਾ 60 ਆ, ਏਰੀਆ ਮੈਂ ਮੁੱਦਕੀ ਪਿੰਡ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਆ, ਨੇੜੇ ਤਲਵੰਡੀ ਭਾਈ ਤੇ ਪੂਰਾ ਵਧੀਆ ਟਰੈਕਟਰ ਆ, 2021 ਮਾਡਲ ਆ, ਸੋਨਾਲੀਕਾ 60 ਕੋਕਾ ਪੀਸ ਟਰੈਕਟਰ ਆ, ਬਹੁਤ ਘੱਟ ਰੇਟ ਚੱਲਿਆ ਵਾ। ਮੀਟਰ ਦੀ ਫੋਟੋ ਉੱਤੇ ਆ ਗਈ ਆ ਤੇ ਇੰਜਣ ਗੇਅਰ ਲਿਫਟ ਦਾ ਜਮਾਂ ਓਕੇ ਆ, ਡਿਸਕ ਬ੍ਰੇਕਾਂ, ਡਬਲ ਕਲੱਚ, ਡਬਲ ਡਿਸਟਰੀਬਿਊਟਰ ਤੇ ਪਾਵਰ ਸਟੀਅਰਿੰਗ ਤੇ ਕੋਕਾ ਪੀਸ ਟਰੈਕਟਰ ਸੋਨਾਲੀਕਾ 60 ਸਿਕੰਦਰ, ਸੋਨਾਲੀਕਾ ਸਿਕੰਦਰ ਹੈ ਇਹ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਟਰਬੋ ਲੱਗੀ ਵੀ ਆ ਮੈਨੂੰ ਦਾ ਤੇ ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਹੋ ਸਕਦਾ 2021 ਮਾਡਲ, ਹੋ ਸਕਦਾ 3 ਸਪੀਡ ਵੀ ਹੋਵੇ, ਉਹ ਤੋਂ ਨਹੀਂ ਫੋਨ ਲਾ ਕੇ ਪੁੱਛ ਲਿਓ।
ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। 22 ਮਾਡਲ ਆ, 5620 ਟਰੈਕਟਰ ਆ ਤੇ ਇੰਜਨ ਗੇਅਰ ਲਿਫਟ ਦਾ ਓਕੇ ਆ, 415 ਘੰਟੇ ਚੱਲਿਆ ਵਾ ਤੇ ਕੋਕਾ ਵੀ ਟਰੈਕਟਰ ਆ, 4x4 ਆ, 5620, ਇੰਜਨ ਗੇਅਰ ਲਿਫਟ ਦਾ ਓਕੇ ਆ ਤੇ ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। 415 ਘੰਟੇ 'ਚ ਹੋਣਾ ਵੀ ਕੀ ਹੁੰਦਾ ਟਰੈਕਟਰ ਨੂੰ। ਤੇ ਡਬਲ ਮਰਗਾੜ ਸ਼ਗਾੜ ਲੱਗੇ ਆ ਮੂਹਰਲੇ ਟਾਇਰਾਂ ਦੇ ਤੇ ਕੋਕਾ ਵੀ ਟਰੈਕਟਰ ਆ 5620 ਤੇ ਏਰੀਆ ਫਰੀਦਕੋਟ ਤੇ ਵਧੀਆ ਟਰੈਕਟਰ ਆ, ਇੰਜਨ ਗੇਅਰ ਲਿਫਟ ਦਾ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਇਹਦਾ ਰੇਟ ਹੈਗਾ 13,85,000 ਰੁਪਈਆ, 85 85 ਤੇ 13 ਲੱਖ 80 85,000 ਰੁਪਈਆ ਤੇ ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 415 ਘੰਟੇ ਚੱਲਿਆ ਵਾ, ਇੰਜਨ ਗੇਅਰ ਲਿਫਟ ਦਾ ਓਕੇ ਆ। ਆਹ ਮੀਟਰ ਦੀ ਫੋਟੋ ਉੱਤੇ ਆ ਗਈ, ਪੜ੍ਹ ਸਕਦੇ ਆ ਘਰਿਆਰ ਕੇ ਵੀਡੀਓ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰੈਕਟਰ ਆ, 16 ਫੁੱਟਾ ਟਰਾਲਾ, 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ ਤੇ ਏਰੀਆ ਆਵੇਗਾ ਅੰਮ੍ਰਿਤਸਰ ਤੇ ਬਿਆਸ ਰਈਏ ਕੋਲੇ ਪਿੰਡ ਰਹਿ ਜਾਂਦਾ ਤੇ ਪਿੰਡ ਮਹਿੰਤੀਆਂ ਵਾਲਾ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਵਿੱਡ, 2 ਫੁੱਟ ਵਾੜ, 56 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ 4 ਇੰਚੀ, 10 ਇੰਚੀ ਗਾਡਰ ਨੇ ਦੋ ਹੀ ਵੇਰ ਕੈਂਚੀਆਂ ਬਣਾ ਕੇ ਲਾਈਆਂ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 3,15,000 ਰੁਪਈਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। Video like, share, comment, channel follow ਕਰਿਓ ਤੇ ਭਰਾ ਬਣ ਕੇ ਚੰਗੀ ਲੱਗੀ ਸ਼ੇਅਰ ਕਰ ਦਿਓ। ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖਿਓ, ਸਕਿੱਪ ਨਾ ਕਰਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ, ਕਿਹੜਾ ਬੰਦਾ ਸਾਰੀ ਵੇਖਦਾ ਹੁੰਦਾ।